ਗੱਲ ਕਰੀਏ ਸਰਪੰਚੀ ਦੀ ਕਿ ਸਰਪੰਚੀ ਪਿੰਡਾਂ ਵਿੱਚ ਚੱਲ ਪਈ ਆ ਔਰ ਅਕਸਰ ਹੀ ਵੱਖ-ਵੱਖ ਵੀਡੀਓ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸੰਸਥਾਵਾਂ ਤੋਂ ਨਿਕਲ ਕੇ ਆ ਰਹੀਆਂ। ਬਹੁਤ ਸਾਰੇ ਬੁੱਧੀਜੀਵੀ ਅਕਸਰ ਹੀ ਵੀਡੀਓ ਪਾਉਂਦੇ ਰਹਿੰਦੇ ਆ, ਕਿਉਂਕਿ ਹਰ ਇੱਕ ਦੀ ਇਹੋ ਵਿਚਾਰਧਾਰਾ ਹੁੰਦੀ ਏ ਕਿ ਕਿਸੇ ਵੀ ਪਿੰਡ ਵਿੱਚ ਕੋਈ ਸਰਪੰਚੀ ਦਾ ਇਲੈਕਸ਼ਨ ਹੁੰਦਾ ਤੇ ਉਸ ਤੇ ਝਗੜਾ ਨਾ ਹੋਵੇ, ਉਸ ਤੋਂ ਬਚਾਅ ਹੋ ਜਾਵੇ, ਕਿਉਂਕਿ ਸਾਰਾ ਪਿੰਡ ਆਪਣਾ ਹੁੰਦਾ, ਸਾਰੇ ਆਪਣੇ ਸਕੇ ਸੰਬੰਧੀ ਹੁੰਦੇ ਆ ਔਰ ਸਾਰਿਆਂ ਦੇ ਰੁਝੇਵਿਆਂ ਦੇ ਵਿੱਚ ਇੱਕ ਦੂਜੇ ਦਾ ਹੱਥ ਮਿਲਾਪ ਹੁੰਦਾ। ਔਰ ਫਿਰ ਗੱਲ ਅਸੀਂ ਆਪਣੇ ਵੱਲੋਂ ਕਰ ਦਈਏ ਕਿ ਜਿਵੇਂ ਇੱਕ ਮੌਕਾ ਮਿਲਿਆ, ਪ੍ਰਮਾਤਮਾ ਨੇ ਬੜੀ ਮਿਹਰ ਕੀਤੀ ਆ ਕਿ ਅੱਜ ਪੜ੍ਹੀ ਲਿਖੀ ਪੀੜ੍ਹੀ ਜਿਹੜੀ ਆ ਉਹ ਅੱਗੇ ਆ ਗਈ ਆ। ਬਹੁਤ ਸਾਰੇ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਅੱਗੇ ਆ ਗਿਆ, ਨੌਜਵਾਨ ਪੀੜ੍ਹੀ ਅੱਗੇ ਆ ਗਈ ਆ ਔਰ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਲੈਕਸ਼ਨ ਜਿਹੜਾ ਉਸ ਦੇ ਵਿੱਚ ਹਿੱਸਾ ਲੈ ਰਹੀ ਆ। ਤਾਂ ਵੇਖਦੇ ਹੋ ਤੁਸੀਂ ਕਿ ਲੰਬੇ ਸਮੇਂ ਤੋਂ ਓਲਡ ਏਜ, ਬਜ਼ੁਰਗਾਂ ਨੂੰ ਅੱਗੇ ਪਹਿਲ ਦਿੱਤੀ ਜਾਂਦੀ ਸੀ ਕਿ ਕਿਉਂਕਿ ਸਾਡੇ ਘਰਾਂ ਦੇ ਮੁੱਢ ਸੀ ਔਰ ਸਾਡੀਆਂ ਜੋ ਪਰੰਪਰਾਵਾਂ ਨੇ ਉਹਨਾਂ ਨੂੰ ਬੜੀ ਬਰੀਕੀ ਨਾਲ ਉਹ ਵਾਚਦੇ ਸੀ ਔਰ ਹਰ ਚੀਜ਼ ਨੂੰ ਵੇਖਿਆ ਜਾਂਦਾ ਸੀ ਕਿ ਸਿਆਣਾ ਬੰਦਾ, ਬਜ਼ੁਰਗ ਬੰਦਾ, ਇਸ ਨੂੰ ਬਣਾ ਦਿਓ। ਲੇਕਿਨ ਹੁਣ ਸਮੇਂ ਦੇ ਨਾਲ ਨਾਲ ਦੌੜ ਬਹੁਤ ਵੱਧ ਗਈ ਹੈ। ਜਿਵੇਂ ਤੁਸੀਂ ਵੇਖਿਆ ਡਾਕੂਮੈਂਟਰੀ ਬਹੁਤ ਵੱਧ ਗਈ ਆ ਔਰ ਹਰ ਚੀਜ਼ ਦਾ ਰੁਝੇਵਾਂ, ਬੈਂਕਾਂ ਦੇ ਖਾਤੇ, ਆਨਲਾਈਨ ਟ੍ਰਾਂਜੈਕਸ਼ਨਾਂ, ਤਾਂ ਜਿਹੜੇ ਸੈਕਟਰੀ ਸੀ ਉਹਨਾਂ ਨੂੰ ਉਲਝਾ ਲੈਂਦੇ ਸੀ। ਸੈਕਟਰੀ ਕੀ ਕਰਦੇ ਸੀ ਕਿ ਉਹਨਾਂ ਦਾ ਪੈਸਾ ਉਧਰ ਉਧਰ ਹੀ ਕਰਵਾ ਕੇ ਫਿਰ ਉਹਨੂੰ ਕਹਿਣਾ ਤੂੰ ਮਨਰੇਗਾ ਚੋਂ ਕੰਮ ਕਰਵਾ ਲੈ, ਆਪਣੇ ਪਰਿਵਾਰ ਦੇ ਨਾਂ ਲਿਖ ਲੈ, ਆਪਣੇ ਪਰਿਵਾਰ ਦੇ ਖਾਤੇ 'ਚ ਪੈਸੇ ਆ ਜਾਣਗੇ, ਦਿਹਾੜੀਦਾਰਾਂ ਤੁਹਾਨੂੰ ਪੈਸੇ ਵਾਪਸ ਨਹੀਂ ਦੇਣੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਲਝਾ ਵੀ ਆਪ ਲੈਣਾ ਤੇ ਬਾਅਦ ਵਿੱਚ ਕੇਸ ਵੀ ਉਹਨਾਂ ਉੱਤੇ ਪੈ ਜਾਣਾ। ਤੇ ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਰਕਾਰ ਨੇ ਬੜੇ ਵਧੀਆ ਕਦਮ ਚੁੱਕਿਆ ਕਿ ਪੜ੍ਹੇ ਲਿਖੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਸਰਪੰਚੀ ਦੇ ਵਿੱਚ ਆਉਣਾ ਚਾਹੀਦਾ। ਹੁਣ ਅਸੀਂ ਗੱਲ ਲੈ ਕੇ ਚਲੇ ਜਾਈਏ ਆਪਣੇ ਪਿੰਡ ਤੇ, ਮੈਂ ਆਪਣੇ ਪਿੰਡ ਦੇ ਉੱਤੇ ਗੱਲ ਲੈ ਕੇ ਜਾਂਦਾ ਕਿ ਮੇਰੇ ਪਿੰਡ ਵਿੱਚ 10, 15, ਕੋਈ 20 ਪੜ੍ਹੇ ਲਿਖੇ ਨੌਜਵਾਨ ਹੋਣਗੇ। ਆਮ ਵਿਚਰੀਦਾ ਪਿੰਡ ਦੇ ਵਿੱਚੋਂ ਲੰਘੀਦਾ, ਕਿਉਂਕਿ ਹੁਣ ਤਾਂ ਸਮਾਂ ਰਹਿੰਦਾ ਹੀ ਨਹੀਂ ਪਿੰਡ 'ਚ ਰਹਿਣ ਦਾ, ਜ਼ਿਆਦਾਤਰ ਸ਼ਹਿਰ ਹੀ ਨਿਕਲ ਜਾਂਦਾ, ਹੋਰ ਰੁਝੇਵਿਆਂ 'ਚ ਨਿਕਲ ਜਾਂਦਾ। ਲੇਕਿਨ ਪਿੰਡ ਦੇ ਵਿੱਚੋਂ ਸੁਣਨ 'ਚ ਆਇਆ, ਮਿਲੇ ਵੀ ਆ ਦੋ ਭਰਾ, ਕਿ ਦੋ ਨੌਜਵਾਨ ਜਿਹੜੇ ਆ ਪਿੰਡ ਵਿੱਚੋਂ ਉਹਨਾਂ ਦਾ ਨਾਂ ਆਇਆ ਕਿ ਇਹਨਾਂ ਨੇ ਸਰਪੰਚੀ ਦੇ ਜਿਹੜੇ ਕਾਗਜ਼ ਆ ਉਹ ਭਰ ਦਿੱਤੇ ਆ। ਔਰ ਪਹਿਲੇ ਤਾਂ ਮੈਂ ਇਹੀ ਗੱਲ ਕਰਾਂਗਾ ਕਿ ਸ਼ੁਕਰ ਆ ਮਾਲਕ ਦਾ ਕਿ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਦਾ ਇਸ ਵਾਰ ਉਹਨਾਂ ਨੇ ਆਪਣਾ ਕਦਮ ਨਹੀਂ ਚੁੱਕਿਆ, ਕਿਉਂਕਿ ਉਹਨਾਂ ਸਮਾਂ ਪਹਿਚਾਨ ਲਿਆ, ਮੌਕਾ ਪਹਿਚਾਨ ਲਿਆ ਕਿ ਅਸੀਂ ਲੰਬਾ ਸਮਾਂ ਸਰਪੰਚੀਆਂ ਕਰ ਲਈਆਂ ਤੇ ਅਸੀਂ ਹੁਣ ਇਸ ਖੇਡ ਦੇ ਵਿੱਚ ਨਾ ਪਈਏ, ਕਿਉਂਕਿ ਨੌਜਵਾਨ ਪੀੜ੍ਹੀ ਆ, ਇਸ ਨੂੰ ਅੱਗੇ ਹੋਣਾ ਚਾਹੀਦਾ। ਤਾਂ ਉਹਨਾਂ ਨੇ ਮੌਕਾ ਜਿਹੜਾ ਅੱਗੇ ਨੌਜਵਾਨਾਂ ਨੂੰ ਦਿੱਤਾ। ਧੰਨਵਾਦ ਕਰਦੇ ਹਾਂ ਉਹਨਾਂ ਬਜ਼ੁਰਗਾਂ ਦਾ ਕਿ ਜਿਨ੍ਹਾਂ ਨੇ ਇਸ ਲੰਬੇ ਦੌਰ ਦੇ ਵਿੱਚੋਂ ਜਿਹੜਾ ਵਾ ਆਪਣਾ ਜਿੰਨੇ ਪੈੜ ਚੱਲੇ ਆ, ਉਹਦਾ ਜਿਹੜਾ ਬੜਾ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ ਵੀ। ਉਹਨਾਂ ਨੇ ਵੀ ਧੰਨਵਾਦ ਕੀਤਾ ਕਿ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਕੀਤਾ ਉਹਨਾਂ ਦਾ। ਔਰ ਨਵੀਂ ਪੀੜ੍ਹੀ ਜਿਹੜੀ ਅੱਗੇ ਆਈ ਆ, ਹੁਣ ਨਵੇਂ ਨੌਜਵਾਨ ਦੋ ਆਏ ਆ। ਦੋਵਾਂ ਨੌਜਵਾਨਾਂ ਵਿੱਚ ਮੇਰੀ ਗੱਲ ਹੋਈ ਆ, ਦੋਵਾਂ ਨਾਲ ਹੋਈ ਆ, ਤਾਂ ਮੈਂ ਇੱਕੋ ਹੀ ਗੱਲ ਕਹੀ ਏ ਕਿ ਭਰਾ ਮੇਰਿਓ, ਦੋਨੋਂ ਜਣੇ ਪਰਚੀ ਪਾ ਲਓ, ਦੋਨਾਂ ਵਿੱਚੋਂ ਜਿਹੜਾ ਬਣਦਾ ਪਹਿਲੇ 2.5 ਸਾਲ ਉਹ ਕਰ ਲਵੇ, ਦੂਜੇ 2.5 ਸਾਲ ਉਹ ਕਰ ਲਵੇ।
ਸਾਡੇ ਵੱਲੋਂ ਕੋਈ ਇਤਰਾਜ਼ਗੀ ਨਹੀਂ, ਪਿੰਡ ਵੱਲੋਂ ਕੋਈ ਇਤਰਾਜ਼ਗੀ ਨਹੀਂ। ਸਾਡੇ ਬਹੁਤ ਸਾਰੇ NRI ਭਰਾ ਪਿੰਡ ਦੇ ਲੋਕ ਬਾਹਰ ਰਹਿੰਦੇ ਨੇ, ਉਹਨਾਂ ਵੱਲੋਂ ਵੀ ਕੋਈ ਇਤਰਾਜ਼ ਨਹੀਂ ਤੁਹਾਡੇ ਨਾਲ ਕਿ ਤੁਸੀਂ ਇਹ ਦੋ ਨੌਜਵਾਨ ਜਿਹੜੇ ਸੂਝਵਾਨ, ਪੜ੍ਹੇ ਲਿਖੇ ਔਰ ਚੰਗੇ ਮਿਹਨਤੀ ਬੰਦੇ ਹੋ ਤੁਸੀਂ, ਔਰ ਮਿਹਨਤੀ ਬੰਦਿਆਂ ਵਿੱਚੋਂ ਜੇ ਤੁਸੀਂ ਆਪਣੀ ਸਰਪੰਚੀ ਜਿਹੜੀ ਆ ਉਹ ਕਰ ਸਕਦੇ ਹੋ ਤੇ ਤੌਰ ਤਰੀਕੇ ਨਾਲ ਕਰੋ। ਚਲੋ, ਉਹਨਾਂ ਦੇ ਵਿਚਾਰ ਹੋਣਗੇ ਜਾਂ ਹੋਰ ਵੀ ਕਈਆਂ ਦੇ ਵਿਚਾਰ ਹੋਣਗੇ, ਪਰ ਬਹੁਤਿਆਂ ਦੇ ਵਿਚਾਰ ਇਹ ਵੀ ਹੈਗਾ ਕਿ ਇਲੈਕਸ਼ਨ ਹੋਣੀ ਚਾਹੀਦੀ ਆ। ਮੈਂ ਕਹਿੰਦਾ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਜੇ ਅਸੀਂ ਪਰਿਵਾਰ ਦੇ ਦੋ ਮੈਂਬਰ ਆ ਤਾਂ ਸਾਨੂੰ ਵੋਟ ਜਿਹੜੀ ਆ ਉਹ ਇੱਕ ਇੱਕ ਕਰਕੇ ਪਾਉਣੀ ਪੈਣੀ ਆ, ਪਰ ਮਜ਼ਾ ਨਹੀਂ ਰਹਿ ਗਿਆ, ਕਿਉਂਕਿ ਮੋਹ ਸਾਡਾ ਦੋਵਾਂ ਨਾਲ ਹੀ ਬੜਾ ਏ, ਪਿਆਰ ਦੋਵਾਂ ਨਾਲ ਹੀ ਬੜਾ ਏ, ਪਰ 2.5 ਸਾਲ ਦੀ ਜਿਹੜੀ ਪਰਚੀ ਆ ਉਹਦੇ ਵਿੱਚ ਠੀਕ ਰਹਿਣਗੇ, 2.5 ਸਾਲ ਉਹ ਕਰ ਲਵੇ, 2.5 ਸਾਲ ਉਹ ਕਰ ਲਵੇ, ਔਰ ਅਸੀਂ ਸੇਵਾ ਨਿਭਾ ਦਿਆਂਗੇ, ਅਸੀਂ ਖਬਰਾਂ ਵੀ ਚਲਾ ਦਿਆਂਗੇ, ਹੋਰ ਚੈਨਲਾਂ ਨੇ ਵੀ ਇਹਨਾਂ ਦਾ ਜਿਹੜਾ ਵਾ ਉਹ thanks ਕਰ ਦੇਣਾ ਹੈ। ਔਰ ਅਸੀਂ ਤੇ ਇਹੋ ਗੱਲ ਕਰਦੇ ਆ ਕਿ ਜੇ ਇਹ ਭਰਾ ਸਾਡੀ ਸਹਿਮਤੀ ਮੰਨ ਲੈਂਦੇ ਆ ਤਾਂ ਵਧੀਆ ਵਾ, ਆਪਣੀ ਪਰਚੀ ਪਾ ਲੈਣ, ਆਪਣੇ ਕਾਗਜ਼ ਭਰੇ ਆ। ਔਰ ਇਹਨਾਂ ਦੇ ਪਰਿਵਾਰ ਜਿਹੜੇ ਦੋਵਾਂ ਪਾਰਟੀਆਂ ਦੇ ਆ, ਸਾਰੇ ਸੂਝਵਾਨ ਲੋਕ ਹੁੰਦੇ ਆ ਮਗਰ, ਔਰ ਪੁਰਾਣੇ ਹੰਢੇ ਹੋਏ ਸਰਪੰਚ ਹੁੰਦੇ ਆ ਮਗਰ, ਹੁਣ ਵੀ ਇਹੋ ਚਾਹੁੰਦੇ ਹੋਣਗੇ ਕਿ ਇਹ ਸਹਿਮਤੀ ਕਰ ਲੈਣ ਤੇ 2.5 ਸਾਲ ਉਹ ਕਰ ਲੈਣ, 2.5 ਸਾਲ ਉਹ। ਪਰਚੀ ਕੱਢਣੀ ਆ ਕਿਸੇ ਧਾਰਮਿਕ ਸਥਾਨ ਤੇ, ਕਿਸੇ ਸਾਂਝੀ ਜਗ੍ਹਾ ਤੇ, ਜਿੱਥੇ ਵੀ ਇਹਨਾਂ ਨੂੰ ਵਿਚਾਰਧਾਰਾ ਚੰਗੀ ਲੱਗਦੀ ਆ ਤੇ ਉੱਥੇ ਬਹਿ ਕੇ ਆਪਣਾ ਇਹ ਕਰ ਲੈਣ। ਔਰ ਸਵੇਰੇ ਨਹਾ ਧੋ ਕੇ ਐਨ ਸੁੱਚੇ ਮੂੰਹ ਜਾ ਕੇ ਉੱਥੇ ਪਰਚੀ ਜਿਹੜੀ ਆ ਉਹ ਕੱਢਣ ਤੇ ਆਪਣਾ ਆਪਣਾ ਇਲੈਕਸ਼ਨ ਦਾ ਵਿੱਚੋਂ ਜਿਹਦਾ 2.5 ਸਾਲ ਪਹਿਲਾਂ ਆ ਗਿਆ, ਜਿਹਦਾ ਨੰਬਰ ਪਹਿਲਾਂ ਆ ਗਿਆ ਪਰਚੀ ਵਿੱਚ, ਉਹ ਪਹਿਲਾਂ ਕਰ ਲਵੇ, ਜਿਹੜਾ ਦੂਜਾ ਆ ਗਿਆ ਦੂਜਾ ਆ ਗਿਆ। ਤੇ ਵੱਡੀ ਗੱਲ ਇਹ ਹੈ, ਜਿਹਨੂੰ ਪਹਿਲਾਂ ਆਉਂਦਾ, ਜੇ ਉਹ ਦਿਲ ਦਾ ਮਾਲਕ ਹੋਵੇ, ਜੇ ਉਹ ਰਾਜਾ ਹੋਵੇ ਤੇ ਇਹ ਵੀ ਕਹਿ ਸਕਦਾ ਕਿ ਪਹਿਲੇ ਤੂੰ ਕਰ ਲੈ। ਅਸੀਂ ਤੇ ਇਹ ਗੱਲ ਕਵਾਂਗੇ, ਕਿਉਂਕਿ ਇਹਦੇ ਵਿੱਚੋਂ ਕੁਝ ਨਹੀਂ ਕਿਸੇ ਨੇ ਲੈ ਜਾਣਾ, ਸਿਰਫ ਆਪਣੇ ਮੋਹ ਪਿਆਰ ਨਾ ਛੱਡੋ, ਮੋਹ ਦੀਆਂ ਤੰਦਾਂ ਨਾ ਛੱਡੋ। ਜਿਹੜੇ ਕੋਈ ਦੋ ਚਾਰ ਬੰਦੇ ਪਿੰਡ ਵਿੱਚ ਜਿਹਨਾਂ ਨੂੰ ਸਵਾਦ ਪਏ ਆ ਹੱਡੀਆਂ ਖਾਣ ਦੇ ਜਾਂ ਕੋਈ ਚੁਸਕੀਆਂ ਲਾਉਣ ਦੇ, ਪੈਗ ਲਾਉਣ ਦੇ ਸਵਾਦ ਹੋਣਗੇ, ਕਿਉਂਕਿ ਕਈਆਂ ਬੰਦਿਆਂ ਨੂੰ ਹੈਗੇ ਆ। ਅਸੀਂ ਇਹ ਨਹੀਂ ਗੱਲ ਕਰਦੇ, ਸਾਨੂੰ ਇਹਨਾਂ ਗੱਲਾਂ ਦਾ ਨਹੀਂ ਕੋਈ ਮਸਕਾ, ਅਸੀਂ ਸਾਫ਼ ਸਾਫ਼ ਗੱਲ ਦੱਸਦੇ ਆ ਵੀ ਹੈਗੇ ਆ ਬੰਦੇ, ਪਰ ਅਸੀਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਯਾਰ, ਅਸੀਂ ਤੁਹਾਡੇ ਵਾਸਤੇ ਵੀ ਰਿਕੁਐਸਟ ਕਰਾਂਗੇ ਕਿ ਕੋਈ ਦੋ ਚਾਰ ਪੇਟੀਆਂ, ਦੋ ਚਾਰ ਕੋਈ ਬੋਤਲਾਂ ਬਾਤਲਾਂ ਕਿਤੇ ਇਹਨਾਂ ਨਾਲ ਵੀ ਸ਼ੁਗਲ ਮੇਲਾ ਪਾਰਟੀ ਕਰੋ ਮੋਟੀ ਰੱਖ ਕੇ, ਪਾਰਟੀ ਉੱਤੇ ਪੈਸੇ ਲਾ ਦਿਓ, ਪਾਰਟੀ ਕਰੋ, ਇੰਜੋਏ ਕਰੋ ਔਰ ਸੁੱਖ ਲਓ। ਤੇ ਜਿਹੜੀਆਂ 8 ਦਿਨ, 10 ਦਿਨ, ਮਹੀਨਾ ਪਾਰਟੀਆਂ ਚੱਲਣੀਆਂ, ਉਹਨਾਂ ਵਿੱਚੋਂ ਥੋੜ੍ਹਾ ਪਰਹੇਜ਼ ਕਰੋ, ਕਿਉਂਕਿ ਕਈ ਪਿੰਡਾਂ ਵਿੱਚ ਨੁਕਸਾਨ ਹੋ ਗਏ ਆ, ਕਈਆਂ 'ਚ ਫੇਰ ਅੱਗੇ ਹੋ ਜਾਣੇ ਆ, ਕਿਉਂਕਿ ਸ਼ਰਾਬ ਕਈ ਵਾਰੀ ਵੱਧ ਪੀਤੀ ਜਾਂਦੀ ਆ। ਕਈ ਬੰਦੇ ਜਿਹੜੇ ਆ ਉਹ ਇਸ ਦੁਨੀਆ ਤੋਂ ਤੁਰ ਗਏ ਉਸ ਇਲੈਕਸ਼ਨ ਦੌਰਾਨ। ਤੇ ਇਲੈਕਸ਼ਨ ਦੌਰਾਨ ਜਦੋਂ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਤੇ ਬੜੀ ਮੰਦਭਾਗੀ ਘਟਨਾ ਵਾਪਰਦੀ ਆ। ਔਰ ਬਹੁਤ ਸਾਰੇ ਸਾਡੇ ਭਰਾ ਜਿਹੜੇ ਆ ਇਹ ਗੱਲ ਨਾਲ ਸਹਿਮਤ ਹੋਣਗੇ ਸਾਨੂੰ ਲੱਗਦਾ ਹੈ। ਪਰ ਅਸੀਂ ਤੇ ਇਹੋ ਕਵਾਂਗੇ ਕਿ ਸਾਡਾ ਪਿੰਡ ਔਰ ਬਾਹਰ ਦੇ ਪਿੰਡ, ਜਿਹੜੇ ਵੀ ਪਿੰਡ ਹੈਗੇ ਆ, ਪਰਚੀ ਪਾ ਲੈਣ। ਜਾਓ, ਜੇ ਤੁਹਾਡਾ ਲੱਕ ਹੋਇਆ ਤਾਂ ਤੁਸੀਂ ਮਹੀਨੇ ਬਾਅਦ ਕਿਉਂ ਵੇਖਣਾ, ਤੁਸੀਂ ਕੱਲ੍ਹ ਹੀ ਵੇਖ ਲਓ। ਜਦੋਂ ਤੁਹਾਡਾ ਆ ਜਾਂਦਾ, ਤੁਹਾਨੂੰ ਨਿਸ਼ਾਨ ਮਿਲ ਜਾਂਦੇ ਆ ਜਾਂ ਤੁਹਾਡੀ ਨੋਮੀਨੇਸ਼ਨ ਫਾਈਲ ਜਿਹੜੀ ਆ ਰਜਿਸਟਰਡ ਹੋ ਜਾਂਦੀ ਆ, ਤਾਂ ਤੁਸੀਂ ਉਦੋਂ ਹੀ ਪਰਚੀ ਪਾ ਲਓ ਤੇ 2.5-2.5 ਸਾਲ ਦੀ ਚੁੱਪ ਕਰਕੇ ਕਰ ਲਓ। ਜਿਹੜੇ ਮੈਂਬਰ ਦੋ ਦੋ ਖੜੇ ਆ ਇੱਕ ਇੱਕ ਗਲੀ ਚੋਂ, ਉਹ ਵੀ ਪਰਚੀ ਪਾ ਲੈਣ, 2.5-2.5 ਸਾਲ ਦੀ ਕਰ ਲੈਣ, ਤਾਂ ਕੋਈ ਦੁੱਖ ਨਹੀਂ, ਕਿਸੇ ਨਾਲ ਕੋਈ ਇਤਰਾਜ਼ਗੀ ਨਹੀਂ। ਤਾਂ ਇਹ ਬਹੁਤ ਵਧੀਆ ਸੁਝਾਅ ਰਹੇਗਾ ਔਰ ਕਈਆਂ ਨੂੰ ਇਹ ਸੁਝਾਅ ਪਸੰਦ ਨਹੀਂ ਆਉਣਾ, ਇੰਨਾ ਕੁ ਮੈਨੂੰ ਲੱਗਦਾ, ਪਰ ਲੇਕਿਨ ਹੁਣ ਯੂਥ ਪੜ੍ਹੀ ਲਿਖੀ ਆ, ਪੜ੍ਹੇ ਲਿਖੇ ਨੌਜਵਾਨ ਨੇ, ਬਾਹਰ ਅੰਦਰ ਕਈ ਚੰਗੀਆਂ ਕੰਟਰੀਆਂ 'ਚ ਰਹਿੰਦੇ ਆ, ਉਹਨਾਂ ਦੇ ਸੁਝਾਅ ਵੀ ਜਿਹੜੇ ਆ ਜਾਣੇ ਆ, ਉਹਨਾਂ ਨੇ ਵੀ ਕਮੈਂਟ ਕਰ ਦੇਣਾ ਕਿ ਵਧੀਆ ਗੱਲ ਹੈ। ਔਰ ਸਾਡੇ ਵਾਸਤੇ ਅੱਜ ਵੀ ਉਹ ਲੋਕ ਜਿਹੜੇ ਆ ਸਾਡੇ ਪਿੰਡ ਦਾ ਹਿੱਸਾ ਨੇ, ਸਾਡੇ ਪਿੰਡ ਦੇ ਮਾਣ ਨੇ, ਸਾਡੇ ਪਿੰਡ ਦਾ ਜਿਹੜੇ ਨੌਜਵਾਨ ਅੱਗੇ ਆ ਰਹੇ ਆ ਤੇ ਸਾਨੂੰ ਮਾਣ ਆ ਉਹਨਾਂ ਉੱਤੇ। ਔਰ ਜਿਨ੍ਹਾਂ ਨੇ ਪਹਿਲਾਂ ਸਰਪੰਚੀਆਂ ਕੀਤੀਆਂ, ਬਾਖੂਬੀ ਨਿਭਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਜਿਹੜਾ ਨੌਜਵਾਨਾਂ ਨੂੰ ਇਹ ਕਮਾਂਡ ਦੇ ਦਿੱਤੀ ਆ ਕਿ ਅਸੀਂ ਸਰਪੰਚੀਆਂ ਨਹੀਂ ਲੜਨੀਆਂ, ਹੁਣ ਨੌਜਵਾਨ ਕਰਨਗੇ। ਕਿਉਂਕਿ ਅੱਗੇ ਆਨਲਾਈਨ ਟ੍ਰਾਂਜੈਕਸ਼ਨਾਂ ਦੀ ਸਮਝ ਜਿਹੜੀ ਆ, ਜਦੋਂ ਓਲਡ ਏਜ ਹੋ ਜੀਦਾ, ਨਹੀਂ ਸਮਝ ਆਉਂਦੀ। ਉਹ ਨੌਜਵਾਨ ਪੀੜ੍ਹੀ ਆ, ਪੜ੍ਹੀ ਲਿਖੀ ਆ, ਉਹਨਾਂ ਦਾ ਰੋਜ਼ ਦਾ ਕੰਮ ਹੈ ਹਰ ਚੀਜ਼ ਨੂੰ ਸਮਝਣਾ ਔਰ ਹਰ ਇੱਕ ਕੰਮ ਜਿਹੜਾ ਆਨਲਾਈਨ ਹੋ ਗਿਆ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਿਚਾਰ ਕਿਵੇਂ ਲੱਗੇ ਆ ਕਿ ਇਹ 2.5 ਸਾਲ ਦੀ। ਔਰ ਸਾਰੇ ਪਿੰਡਾਂ ਨੂੰ ਬੇਨਤੀ ਆ ਕਿ ਜਿੱਥੇ ਦੋ ਸਰਪੰਚ ਖੜੇ ਆ, ਉਹ ਪਰਚੀ ਪਾ ਕੇ 2.5 ਸਾਲ ਦੀ ਪਹਿਲਾਂ ਤੇ 2.5 ਸਾਲ ਦੀ ਬਾਅਦ ਚ ਕਰ ਸਕਦੇ ਆ। ਆਪਣੇ ਵਿਚਾਰਧਾਰਾ ਜਿਹੜੀ ਉਹ ਮਿਲਾ ਲਿਓ ਔਰ ਇੱਕ ਦੂਸਰੇ ਦੇ ਘਰਾਂ ਵਿੱਚ, ਪਰਿਵਾਰਾਂ ਵਿੱਚ, ਪਿੰਡ 'ਚ ਲੜਾਈ ਪੈਣੀ ਆ ਔਰ ਰੋਜ਼ ਇਹ ਪੱਖਪਾਤ ਹੋਣਾ ਹੈ, ਉਹਦਾ ਕੀ ਫਾਇਦਾ ਹੈ? ਅਸੀਂ ਇਹੋ ਕਹਿੰਦੇ ਆ ਕਿ ਅਸੀਂ ਤੁਹਾਨੂੰ ਵੀ ਮਿਲੀਏ, ਸਾਰਿਆਂ ਨੂੰ ਮਿਲੀਏ ਤੇ ਹੱਸ ਖੇਡ ਕੇ ਟਾਈਮ ਕੱਢੀਏ। ਔਰ ਅਸੀਂ ਨਾ ਤਾਂ ਪੀਣੀ ਆ ਤੇ ਨਾ ਪੀਂਦੇ ਆ, ਸਾਨੂੰ ਇੱਕੋ ਹੀ ਫਰਕ ਆ ਕਿ ਚੱਲ ਯਾਰ ਹੱਸਦੇ ਖੇਡਦੇ ਜਦੋਂ ਮਿਲਣ ਤੇ ਹੱਸਦੇ। ਦੋਨਾਂ ਨੂੰ ਆਪਾਂ ਅਪੀਲ ਕਰ ਦਿੱਤੀ ਏ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਤੁਹਾਡੇ ਸਾਹਮਣੇ ਰੱਖ ਦਿੱਤੀ ਏ ਪੇਸ਼ਕਸ਼। ਤੁਹਾਨੂੰ ਕਿਵੇਂ ਲੱਗਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।